ਇਹ ਪੰਜਾਬ ਦੇ ਹਾਲਾਤ ਨਹੀਂ ਇੱਕ ਨਹੀਂ ਖਾਦਾ
ਪਰੀ ਇੱਕ ਪਰਾਗਾ ਖਾਦਾ ਇਹਨੇ ਅ- ਅ- ਕਿੰਨੇ
ਇਹ ਇੱਕ ਨਹੀਂ ਜ਼ਿਆਦਾ ਖਾਦੇ
ਜਿਆਦੇ ਖਾਦੇ ਆ
ਕਿੰਨੇ ਪਰਾਗੇ ਖਾਦੇ ਆ
ਲੱਗਦੇ।
ਪ੍ਰੈਗਾ ਦਾ ਮੈਨੂੰ ਪਤਾ ਇੱਕ ਖਾ ਕੀ ਹੁੰਦਾ ਤੇ ਦੋ ਖਾ ਕੀ ਹੁੰਦਾ
ਕਿੰਨੇ ਇੱਕ ਮਿੰਟ ਕਿੰਨੇ ਪਰਾਗੇ ਖਾਦੇ ਪੁੱਤ
ਦੋ
ਕਿੱਦਾਂ ਕਿੰਨੇ ਪ੍ਰੈਗੇ ਖਾਦੇ ਆ
ਦੋ ਪਰਾਗੇ ਖਾਦੇ ਆ ਦੋ ਆ ਬੇਟਾ ਇੱਕ ਮਿੰਟ ਬਈ ਕਿੱਥੋਂ ਲੈ ਕੇ ਆਈ ਪੁੱਤ ਪਰਾਗਾ ਲੈ ਕੇ ਤੂੰ
ਬੈ ਆ ਰੋਟੀ ਖਾਣੀ ਪਾਸੇ ਕਰ ਲੈ ਕੋਈ ਨਹੀਂ
ਆ ਰੋਟੀ ਰੱਖ ਦੇ
ਉਹ ਪਰਾਗਾ ਲੈ ਕੇ ਤੂੰ ਤੂੰ ਇਹ ਦੱਸ
ਹੌਸਲੇ ਨਾਲ ਗੱਲ ਕਰ ਲੈ ਹੌਸਲਾ
ਗੱਲ ਹੁੰਦੀ ਨਹੀਂ ਹੌਸਲੇ ਨਾਲ
ਕਿੱਥੋਂ ਲੈ ਆ ਮੈਨੂੰ ਦੱਸ ਆਪਾਂ ਫੜ ਗਏ ਉਹਨੂੰ ਕਿੱਥੋਂ ਲੈ ਆ ਕਿੱਥੋਂ ਲੈ ਪਰਾਗਾ ਕਿੱਥੋਂ ਲੈ ਕੇ ਆਈ ਆ ਕਿਹੜੀ ਦੁਕਾਨ ਤੋਂ ਨਾਮ ਦੱਸ ਇੱਕ ਮਿੰਟ ਕਿਹਦਾ ਕੀ ਨਾਮ ਉਹਦਾ ਇੱਕ- ਇੱਕ ਕੀ ਨਾਮ ਆ
ਮਹੱਲਾ ਸ਼ਹਿਰ ਕਿਸੇ ਦੇ ਘਰ ਤੋਂ ਸ਼ਹਿਰ ਤੋਂ ਲਿਆਈ ਆ ਮਹੱਲੇ ਤੋਂ ਲਿਆਈ ਆ ਘਰ ਤੋਂ ਲਿਆਈ ਆ
ਕੀ ਕੀ ਨਾਮ ਕੀ ਹੈ ਇੱਕ ਇਹਨੂੰ ਨਾ ਕੁਰਸੀ ਲੈ ਕੇ ਆਓ, ਕੁਰਸੀ ਤੇ ਭਾਈਏ ਪਹਿਲਾਂ ਆ ਵੇਖ ਲੋ ਲੋਕੋ ਇਧਰ ਕਰਿਓ ਆ ਲੋਕੋ ਆ ਵੇਖ ਲੋ ਆ ਕੋਟ ਇੱਥੇ ਖਾਂ ਚ ਅਸੀਂ ਰੈਲੀ ਕਰਨ ਆਏ ਸੀਗੇ ਠੀਕ ਆ ਤੇ ਦੁਬਾਰਾ ਕਰਾਂਗੇ ਤੇ ਆ ਜਿਹੜੇ ਕਹਿੰਦੇ ਆ
ਕੁਰਸੀ ਤੇ ਨਹੀਂ ਨਾ ਬਹਿਣਾ ਅੱਗੇ ਭਾਵੇਂ ਕੁਰਸੀ ਤੇ ਬਹਿੰਦੇ ਨਹੀਂ
ਆ ਸਾਡੀ ਸ਼ੁਰੂਆਤ ਸਾਡੀ ਸ਼ੁਰੂਆਤ ਇੱਥੋਂ ਹੋ ਗਈ ਵੀ ਸਾਡੀ ਸ਼ੁਰੂਆਤ ਹੀ ਉਹ ਵੀ ਸ਼ੁਰੂਆਤ ਹੋ ਗਈ ਸਾਡੀ ਜਨਾਨੀ ਤੋਂ ਵੀ ਲੇਡੀਜ਼ ਤੋਂ ਸ਼ੁਰੂਆਤ ਹੋ ਗਈ
ਨਾ ਸਰਕਾਰ ਝਾੜੂ ਦੀ ਆ ਕੁੜੀ ਵੇਖ ਲੋ ਪ੍ਰੈਗਾ ਆ ਪ੍ਰੈਗਾ ਦੋ ਪ੍ਰੈਗਾ ਇਹਨੇ ਆਪ ਦੱਸੀ ਜਾਂਦੀ ਆ
ਨਾ ਚਿੱਟਾ ਵੀ ਪੀਤਾ ਹੋਏ ਨੇ ਘੱਟ ਤੋਂ ਘੱਟ
ਸਾਡੇ ਇਹਨੇ ਪਤਾ ਨਹੀਂ ਜੀ ਕਿ
ਇਹਨੇ ਦੋ
ਇਹਨੂੰ ਬਿਠਾਇਓ ਮਾੜਾ ਸਹੀ ਕਰਕੇ।
ਖਾਦਾ
ਸਿੱਧਾ ਕਰਕੇ
ਇਹਨਾਂ ਦਾ ਦੋ ਪ੍ਰੈਗਾ ਖਾਦੇ ਆ ਦੋ ਪ੍ਰੈਗਾ ਠੀਕ ਆ ਤੇ ਹੁਣ ਦੱਸੋ ਇਹਦਾ ਕੀ ਕਰੀਏ
ਕੋਈ ਬੈਠਾ ਹੀ ਨਹੀਂ ਜਾਂਦਾ। ਪਾਣੀ ਪੀ ਪਹਿਲਾਂ।
ਜਿੰਦੇ ਦਾ
ਰੋਟੀ।
ਲੈ ਪਾਣੀ ਪਾਣੀ ਪੀ
ਕੋਟੀ ਰੋਟੀ ਨਹੀਂ ਖਾ ਖਾਧੀ ਜਾ ਰਹੀ ਉਹ ਉਹ ਕੀ ਕਰੂ
ਕਿੰਨੀ ਉਮਰ?
ਰੋਜ਼ ਕਰਦੀ ਆ ਨਵਾਂ ਕੰਮ ਇਹਦਾ
ਹਾਂ ਜਿੰਦੇ ਦਾ ਰੋਟੀ ਨਹੀਂ ਖਾਧੀ ਜਾ ਰਹੀ ਇਹ ਹਾਲਾਤ ਆ ਕੋਈ ਪੰਜਾਬ ਦੇ
ਆ ਪਾਣੀ ਪੀ ਇੱਕ ਮਿੰਟ ਬਈ ਬੋਲੀ ਨਾ ਹੁਣ ਇੱਕ ਮਿੰਟ ਬਾਈ ਮੈਨੂੰ ਐ ਦੱਸ ਤੂੰ ਕਿਹੜੀ ਮੈਡੀਕਲ ਸਟੋਰ ਤੋਂ ਲੈ ਕੇ ਆਈ ਹੈ ਪ੍ਰੈਗਾ
ਐਵੇਂ ਨੀ ਪਾਣੀ ਪੀਤਾ ਜਿਹੜਾ
ਘਰ ਤੋਂ ਗਲੀ ਤੋਂ ਪੁੱਛ
ਹੈ
ਦੱਸ ਦੇ ਦੱਸ ਦੇ ਦੱਸ ਦੇ ਦੱਸ ਦੇ।
ਲੱਗੇ ਬੁਰਕੀ ਲੰਗਾ ਲੈਣ ਤੋਂ ਬੁਰਕੀ
ਪਾਣੀ ਪਾਣੀ ਪਿਆ ਦਾ ਉਹਨੂੰ।
ਕੀ ਨਾਮ ਕੀ ਹੈ ਉਹਦਾ ਮੈਡੀਕਲ ਸਟੋਰ ਦਾ ਕੀ ਨਾਮ ਆ
ਪਾਣੀ ਪਿਆਓ।
ਬੁਰਕੀ ਖਾ ਲਾ ਬੁਰਕੀ ਖਾ ਲਾ
ਇੱਕ ਮਿੰਟ ਬਾਈ ਇੱਕ ਮਿੰਟ ਕੀ ਨਾਮ ਆ ਉਹਦਾ ਮੈਡੀਕਲ ਸਟੋਰ ਦਾ ਨਾਮ ਦੱਸੀ ਮਾੜਾ ਜਿਹਾ ਕੀ ਨਾਮ ਆ ਇਹਨੂੰ ਬਾਈ ਦਾਖਲ ਕਰਾਈਏ ਆਪਾਂ ਹਨਾ
ਨਾਲ ਇਹਨੂੰ ਪਤਾ ਲੱਗ
ਹੂੰ।
ਇਹਨੂੰ ਐਡਮਿਟ ਕਰਾਈਏ ਸਿਵਲ ਹਸਪਤਾਲ
ਉਹ ਤੇ ਤੇ ਛੱਡ ਕੇ ਵਿਆਹ ਹੁਣ ਫਿਰ ਛੱਡਤਾ ਹਸਪਤਾਲ ਛੱਡ ਕੇ ਵੀ ਆਇਆ ਹਾਂ
ਆ ਵੇਖ ਲਓ ਆ ਸਿਵਲ ਇੱਥੇ ਅ, ਕਰਿਓ ਉੱਧਰ ਕੈਮਰੇ ਮੂਹਰੇ ਦੱਸੋ ਆ ਸਿਵਲ ਹਸਪਤਾਲ ਤੇ ਇਹਨੂੰ ਛੱਡ ਕੇ ਆਏ
ਆ ਛੱਡ ਕੇ ਵੀ ਆਇਆ ਛੱਡ ਕੇ ਵੀ ਆਇਆ
ਇਹ
ਸਰਕਾਰੀ ਚ
ਫਿਰ
ਹਰ ਰੋਜ਼ ਹੀ ਹਰ ਰੋਜ਼ ਹੀ ਖਾਂਦੇ?
ਉਹ ਉਹ ਉਹਨਾਂ ਨੇ ਇਹਨੂੰ ਛੱਡਤਾ ਉਹਨਾਂ ਨੇ ਇਹਨੂੰ ਛੱਡਤਾ ਸਿਵਲ ਹਸਪਤਾਲ ਵਾਲਿਆਂ ਨੇ
ਹਰ ਰੋਜ਼ ਦਾ ਹੀ ਕੰਮ ਇਹਦਾ ਹੈ। ਹਰ ਰੋਜ਼ ਦਾ ਹੀ ਕੰਮ ਹੈ
ਇਹ ਗੁਰੂ ਘਰ ਹੈ ਇੱਥੇ ਕੋਈ
ਮੜਾ।
ਇੱਕ ਮਿੰਟ ਬਾਪੇ ਜੀ ਤੋਂ ਬਾਅਦ ਚ ਬਿਆਨ ਬਾਪ- ਇਹ ਇਹ ਵੇਖੋ ਤੁਸੀਂ ਦੋ ਕੈਪਸੂਲ ਖਾ ਕੇ ਇਹਦਾ ਹਾਲ ਵੇਖੋ ਕੀ ਪਿਆਗਾ ਦਾ ਕੋਟ ਇੱਥੇ ਖਾ
ਦੋ ਨਹੀਂ ਹੋ ਸਕਦੇ ਹੋ ਸਕਦਾ ਜ਼ਿਆਦਾ ਕੁਝ ਖਾਧਾ
ਆਇਨ ਆਇਨ ਪਤਾ
ਜ਼ਿਆਦਾ ਖਾਦੇ ਹੁਣ
ਹੋਵੇ
ਬੜਾ ਇਹਨੂੰ ਆਖਿਆ ਬਾਜਾ ਬਾਜਾ ਨਹੀਂ ਬਾਈ
ਇਹਨੂੰ ਇਹ ਕੁੜੀ ਹੈ 18 ਤੋਂ 19 ਸਾਲ ਦੀ ਕੁੜੀ ਕੁੜੀ ਤੈਨੂੰ ਲਾਇਆ ਕਿਹਨੇ ਕਰੇਗਾ ਖਾਣਾ ਹੈ ਮੇਰੀ ਗੱਲ ਸੁਣ ਤੂੰ ਐਂ ਕਰ ਬਾਈ ਕੁਰਸੀ ਲਿਆ ਮੈਨੂੰ ਨਾਮ ਦੱਸੀ ਮੈਡੀਕਲ ਸਟੋਰ ਦਾ ਕੀ ਹੈ ਨਾਮ ਕੀ ਹੈ ਮੈਡੀਕਲ ਸਟੋਰ ਦਾ
ਭਾਊ ਨੀ ਸਾਰੇ ਬੈਠੇ
ਇਹਨੂੰ ਉੱਥੇ ਲੈ ਜਾਓ ਯਾਰ
ਹੈ ਕੀ ਨਾਮ ਹੈ ਇੱਕ ਕੀ ਨਾਮ ਹੈ ਹੈ ਨਾਮ ਦੱਸ ਕੀ ਹੈ ਪਤਾ ਨਾਮ ਕੀ ਉਹਦਾ ਜਿੱਥੋਂ ਲੈ ਕੇ ਆਈ ਪੁੱਤ
ਇਹਨੂੰ ਭਾਉ ਪਹਿਲਾਂ ਨਾ ਤੇ ਟਾਈਮ ਲੱਗ ਗਿਆ ਇਹਨੂੰ 5 ਮਿੰਟ ਲੱਗਦੇ ਹੁੰਦੇ ਬਹਿਣ ਤੱਕ ਜਿਹੜੇ ਪ੍ਰੈਗ ਵਾਲਾ 5 ਮਿੰਟ ਲਾ ਦਿੰਦਾ ਬਹਿਣ ਤੇ ਉਹ ਇਹਨੂੰ ਅਜੇ ਤਾਂ ਪਹਿਲਾਂ ਭਾਉ ਇਹਨੂੰ ਚੰਗੀ ਤਰ੍ਹਾਂ
ਹੈ ਨਾਮ ਉਹ ਧਿਆਨ ਨਾਲ
ਬੜੇ ਪਾਣੀ ਫੜ
ਇਹਨੂੰ ਭਾਉ ਮਾੜਾ ਜਿਹਾ ਖੜੀ ਹੋ ਕੁੜੀ
ਆ ਵੇਖ ਲਓ ਆ ਲੋਕੋ ਆ ਹਾਲ ਵੇਖ ਲਓ ਆ ਆ ਵੇਖੋ
ਖੜੀ ਹੋ
ਹਾਂ।
ਇੱਧਰ ਹੁਣ ਇੱਧਰ ਉਹ ਪੁੱਤ ਆ ਵੇਖੋ ਇੱਧਰ ਹਾਲ ਤੂੰ ਕਿਹੜੇ ਮੈਡੀਕਲ ਸਟੋਰ ਤੋਂ ਪ੍ਰੈਗਾ ਲੈ ਕੇ ਆਈ ਸੀ ਮੈਨੂੰ ਇਹ ਨਾ ਦੱਸ ਦੇ ਬਸ ਉਹ ਤੇ ਦਵਾਈ ਦਵਾਵਾਂਗੇ ਕਿ ਕਿੱਥੋਂ ਲੈ ਕੇ ਆਈ ਦੱਸ ਦੱਸੀ ਮੈਂ ਕਿੱਥੋਂ ਲੈ ਕੇ ਆਈ ਆ ਕੀ ਕੀ ਨਾਮ ਆ ਉਹਦਾ ਨਾਮ ਦੱਸ ਕੀ ਹੈ ਹਾਂ ਕੀ ਨਾਮ ਆ ਜੀਰਾ ਰੋਡ ਕੇ ਮਖੂ ਰੋਡ?
ਜੀਰਾ ਰੋਡ ਤੋਂ ਤੇ ਮਹੂ ਰੋਡ ਤੋਂ।
ਪਾਣੀ ਪੀ ਲੈਂਦੇ ਕੋਈ ਨਹੀਂ।
ਕੀ ਕੀ ਨਾਮ ਕੀ ਉਹਦਾ?
ਸਿੱਧਾ ਹੋ ਕੇ ਪੀ ਸਿੱਧੀ ਹੋ ਕੇ ਪਾਣੀ ਪੀ ਸਿੱਧੀ ਹੋ ਕੇ।
ਦੁਕਾਨ ਦਿਖਾ ਦੇਂਗੀ? ਦੁਕਾਨ ਦਿਖਾ ਦੇਂਗੀ ਹੁਣ
ਸਿੱਧਾ ਖੜਿਆ ਹੀ ਨਹੀਂ ਜਾਂਦਾ ਉਹਦੇ ਤੋਂ ਲੱਤਾਂ ਹੀ ਨਹੀਂ ਭਾਰ ਚੱਲਦੀਆਂ।
ਨਾਮ ਬੋਲ ਨਾਮ ਬੋਲ ਕੀ ਉਹਦਾ ਪੁੱਤ? ਨਾਮ ਕੀ ਹੈ? ਨਾਮ ਬੋਲੀ ਪੁੱਤ ਕੀ ਨਾਮ ਆ? ਪਾਣੀ ਪੀ- ਕੀ ਨਾਮ ਕੀ ਉਹਦਾ? ਹੁਣ ਇਹ ਨਾਲ ਹੀ ਵਿਚਾਰੀ ਬੋਲਦੀ ਪਈ ਜੇ ਨਾ ਬੋਲਦੇ ਨਾ ਮੈਡੀਕਲ ਸਟੋਰ
ਕੰਬੀ ਜਾਂਦੀ ਮਾਰੀ ਨਾ ਜਾਏ
ਬੋਲਿਆ ਜਾਊਗਾ ਤਾਂ ਹੀ ਹੈ
ਵਾਲੇ ਦਾ
ਬੋਲੇਗੀ
ਬੋਲੇਗੀ
ਉਹ
ਬੋਲੇਗੀ ਸਾਰਾ
ਜਿਹੜਾ
ਮੈਂ ਉਹ ਮੈਡੀਕਲ ਸਟੋਰ ਵਾਲੇ ਦਾ ਹੁਣੇ ਮੈਂ ਉਹਦਾ ਜਲੂਸ ਕੱਢਦਾ ਆਵੇ ਇੰਨੇ ਇੰਨੇ ਤੂੰ ਨਿੱਕੀਆਂ ਨਿੱਕੀਆਂ ਕੁੜੀਆਂ ਨੂੰ ਪ੍ਰੈਗਾ ਦੇਈ ਜਾਂਦਾ ਤੈਨੂੰ ਸ਼ਰਮ ਨਹੀਂ ਆਉਂਦੀ ਓਏ ਕੀ ਨਾਮ ਆ ਦੋ ਖਾਤੇ ਕੀ ਨਾਮ ਕੀ ਪਤਾ ਦਾ ਮੈਡੀਕਲ ਸਟੋਰ ਵਾਲੇ ਦਾ ਨਾਮ ਕੀ ਹੈ?
ਜੇ ਯਾਰ ਉਹ ਮੈਂ ਨਾਲ ਜਾਣ ਇਹਨਾਂ ਜਾਣਾ ਨਹੀਂ ਉਥੇ। ਇਹਨਾਂ ਨੂੰ ਕੀ ਸਮਝਣਾ ਜਿਹੜੇ ਲੈਂਦੇ ਨੇ ਜਿਹੜਾ ਲੈਂਦੇ ਨੇ।
ਨਾਮ ਦੱਸ ਇਸ ਤੋਂ ਬੋਲ ਭਾਗ ਹੈ
ਆਪਾਂ ਨੂੰ ਪਤਾ
ਆ ਵੇ ਲੋ ਆ ਲੈ ਲਓ ਪੰਜਾਬ ਆ ਪੰਜਾਬ ਆ ਜਿਹੜੀ ਝਾੜੂ ਦੀ ਸਰਕਾਰ ਹੈ ਤੋਂ ਕਰਦੇ ਆ ਝਾੜੂ ਸਰਕਾਰ ਜਿਹੜੀ ਦਾਅਵੇ ਕਰਦੀ ਨਾ ਵੱਡੇ ਵੱਡੇ ਫਲੈਕਸ ਲਾ ਕੇ ਤੇ ਪ- ਪੁਲਿਸ ਪੰਜਾਬ ਪੁਲਿਸ ਮੂਰਖ ਮੂਰਖ ਬਣਾਉਂਦੀ ਸਾਂਝ ਪ੍ਰੋਗਰਾਮ ਚੱਲ ਰਹੇ ਆ ਆਹ ਚੱਲ ਰਹੇ ਤੁਹਾਡੇ ਸਾਂਝ।
ਬਹਿ ਜਾ
ਆ ਵੇਖ ਲਓ ਆ ਹਾਲ ਆ ਤੁਹਾਡੇ ਪੁਲਿਸ ਦਾ ਤੇ ਪ੍ਰਸ਼ਾਸਨ ਦਾ ਸਰਕਾਰ ਦਾ ਆ ਕੁੜੀਆਂ ਨੂੰ ਮਾਰਨ ਤੇ ਹੋ ਗਏ ਹੁਣ ਇਹ।
ਇਹ ਆ ਦੇਖ ਪੰਜਾਬ ਪੁਲਿਸ ਵਾਲੇ ਜਾ ਕੇ ਕੈਂਪ ਲਾਉਂਦੇ ਆ ਸਕੂਲਾਂ 'ਚ।
ਆ ਕੈਂਪ
ਕੈਂਪ ਲਾਉਂਦੇ ਪਿੰਡਾਂ 'ਚ ਜਾ ਕੇ। ਜਿੱਥੇ ਲੋਕ ਪਹਿਲਾਂ ਹੀ ਪੜ੍ਹੇ ਲਿਖੇ ਆ, ਉਹਨਾਂ ਨੂੰ
ਖੜਾ
ਮੈਂ ਉਹਨੇ
ਸਮਝਾਓਗੇ।
ਖ- ਸਿੱਧਾ ਸਿੱਧੀ ਹੋ ਕੇ ਫਿਰ
ਮੈਡੀਕਲ ਸਟੋਰ ਵਾਲੇ ਦਾ ਨਾਮ ਦੱਸੀ ਪੁੱਤ ਕੀ ਹੈ? ਮੈਡੀਕਲ ਸਟੋਰ ਵਾਲੇ ਦਾ ਨਾਮ ਕੀ ਹੈ?
ਇੱਥੋਂ ਦੀ ਰਹਿਣ ਵਾਲੀ ਦੱਸ
ਇਹ ਤੋਂ ਨਾ ਇੰਨੀ ਇੰਨਾ ਇਹਦਾ ਵਿਚਾਰੀ ਦਾ ਬੇਸੁੱਧਾ ਇਹ ਮੈਡੀਕਲ ਸਟੋਰ ਵਾਲੇ ਦਾ ਨਾਮ ਨਹੀਂ ਇਹ ਤੋਂ ਲਿਆ ਯਾਰ ਅਜੀਬ ਇਹਦੀ ਕੰਬੀ ਯਾਨੀ ਕਿ ਨਸ਼ੇ ਨਾਲ ਕੰਬੀ ਕੰਬ ਰਹੀ ਹੈ ਤੇ ਬੋਲਿਆ ਨਹੀਂ ਜਾ ਰਿਹਾ। ਪਰ ਮੈਂ ਉਹ ਮੈਡੀਕਲ ਸਟੋਰ ਵਾਲੇ ਨੂੰ।
ਆਈ ਆ ਰੋਜ਼ ਚੁੱਕਦੇ ਤੋਂ।
ਐਸਐਚਓ ਥਾਣਾ ਕੋਟ ਈਸੇ ਖਾਂ। ਅੱਜ ਇੱਕ ਵੀਡੀਓ ਜੋ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ, ਜਿਸ ਵਿੱਚ ਕੁਝ ਪ੍ਰਾਈਵੇਟ ਵਿਅਕਤੀਆਂ ਵੱਲੋਂ ਲੜਕੀ ਦੇ ਪ੍ਰੈਗਾ ਕੈਪਸੂਲ ਖਾਦੇ ਹੋਣ ਬਾਰੇ ਜਾਂ ਕੋਈ ਹੋਰ ਨਸ਼ਾ ਕੀਤੇ ਹੋਣ ਬਾਰੇ ਪੁੱਛਗਿੱਛ ਕੀਤੀ ਜਾ ਰਹੀ ਆ, ਜੋ ਇਸ ਸੰਬੰਧੀ ਅਸੀਂ ਲੜਕੀ ਦਾ ਐਡਰੈਸ ਵੈਰੀਫਾਈ ਕਰ ਰਹੇ ਆ। ਲੜਕੀ ਦਾ ਐਡਰੈਸ ਵੈਰੀਫਾਈ ਕਰਕੇ ਤੇ ਲੜਕੀ ਪਾਸੋਂ ਪੁੱਛਗਿੱਛ ਕਰਕੇ ਅਸੀਂ ਅਗਲੀ ਕਾਰਵਾਈ ਅਮਲ ਵਿੱਚ ਲਿਆਵਾਂਗੇ ਤੇ ਜੇਕਰ ਲੜਕੀ ਨੂੰ ਕਿਸੇ ਮੈਡੀਕਲ ਟ੍ਰੀਟਮੈਂਟ ਦੀ ਜ਼ਰੂਰਤ ਹੋਈ ਤਾਂ ਉਸ ਦਾ ਲਿਹਾਜ਼ਾ ਮੈਡੀਕਲ ਟ੍ਰੀਟਮੈਂਟ ਵੀ ਕਰਵਾਇਆ ਜਾਏਗਾ। Thank you so much.